ਮੈਂ ਤਾਂ ਨਹੀਂ
ਨਾ ਲੈ ਬਣਾ ਵੀਡੀਓ। ਦੁਬਾਰਾ ਬੋਲ ਓਏ, ਓ ਦੁਬਾਰਾ ਬੋਲ।
ਦੁਬਾਰਾ ਓਏ। ਇੱਧਰ ਉਹ ਜਿਹੜਾ ਕ੍ਰਿਸ਼ ਹੈ, ਉਹ ਤੇਲ ਕੱਢਦਾ, ਮੈਨੂੰ ਲੈ ਕੇ ਆਏ ਸੀ ਇੱਧਰ ਨੂੰ ਤੇ ਇਹਨੇ ਕਿਹਾ ਸੀ, ਕਹਿੰਦਾ ਕੋਈ ਨਾ ਇੱਧਰੋਂ ਕੱਢ ਲਓ।
ਕਿਹਨੇ ਕਿਹਾ ਸੀ?
ਮੈਂ ਕਿਹਾ ਹੀ ਨਹੀਂ ਵੀਰੇ।
ਇਹਨੇ ਕਿਹਾ ਸੀ।
ਇਹਨੂੰ ਨਾਲ ਖੜਾ, ਨਾਲ ਖੜਾ ਇਹਨੂੰ।
ਇੱਧਰ ਆ ਜਾ।
ਨਾਲ ਆ।
ਨਹੀਂ ਮਨੀ ਫੋਨ।
ਇਹਦਾ ਨਾਂ ਦੱਸ ਕੀ ਹੈ?
ਮੇਰੇ ਸਾਰਾ ਤੇਲ ਦਾ ਹੱਕਦਾਰ ਕ੍ਰਿਸ਼ ਹੈ। ਰਾਤਾਂ ਨੂੰ ਤਿੰਨ ਮੁੰਡੇ ਹੁੰਦੇ ਆ, ਕ੍ਰਿਸ਼।
ਇਹਦਾ ਨਾਂ ਦੱਸ ਕੀ ਹੈ? ਇਹਦਾ ਕੀ ਨਾਂ ਹੈ?
ਸਰਤਾਜ।
ਇਹ ਨਾਂ ਕੱਢਣ ਨੂੰ
ਇਹਦਾ ਕੀ ਨਾਂ ਕੀ ਹੈ?
ਇਹ ਮੈਂ ਹਾਂਜੀ ਇਹ ਇੱਧਰ ਇਹ ਇਹਦੇ ਕੋਲ ਆਏ ਸੀ ਜੀ ਕ੍ਰਿਸ਼।
ਇਹ ਕਢਵਾਉਂਦਾ ਗੱਡੀਆਂ ਦਾ। ਨਾਂ ਲੈ ਕੇ ਬੋਲ ਸਾਰਿਆਂ ਦੇ।
ਸਰਤਾਜ, ਕ੍ਰਿਸ਼, ਲੱਲੀ, ਦਵਾਕਰ ਹੈ ਜੀ, ਜਿਹੜਾ ਤਿੰਨ ਰਾਤਾਂ ਨੂੰ ਚ- ਉਹ ਰਾਤਾਂ ਨੂੰ ਬਾਹਰ ਘੁੰਮਦੇ ਆ, ਤੇਲ ਕੱਢਦੇ ਆ। ਸਾਨੂੰ ਉਹ ਜਾਣ ਕੇ ਲੈ ਕੇ ਆਉਂਦੇ ਆ, ਕਹਿੰਦੇ ਕਿ ਹੁਣ ਸਾਡੇ ਨਾਲ ਕੰਮ ਚੱਲ ਪਓ।
ਕਿਹੜੇ ਕਿਹੜੇ ਏਰੀਏ 'ਚ, ਕਿਹੜੇ ਕਿਹੜੇ ਏਰੀਏ 'ਚ?
ਇਹ ਨਹੀਂ ਮੈਨੂੰ ਪਤਾ ਹੀ, ਮੈਂ ਤਾਂ ਉਸ ਦਿਨ ਇੱਥੇ ਹੀ ਆਇਆ ਸੀਗਾ ਬਸ।
ਕਿਹੜੀ ਕਿਹੜੀ ਗੱਡੀ ਚੋਂ ਤੇਲ ਕੱਢਿਆ ਸੀ ਦੱਸ? ਗੱਡੀਆਂ ਸਾਰੀਆਂ ਆ ਗੱਡੀਆਂ ਸਾਰੀਆਂ ਖੜੀਆਂ, ਦੱਸ ਕਿਹੜੀ ਕਿਹੜੀ ਗੱਡੀ ਚੋਂ ਤੇਲ ਕੱਢਿਆ?
ਮੈਂ ਮਾਰੇ ਉੱਥੇ ਹੀ ਖੜਾ ਸੀਗਾ ਉਹ ਸਾਈਡ ਤੇ। ਇਹਦੇ ਥੱਲੇ ਬੈਠੇ ਸੀ।
ਹੈਂ?
ਇਹਦੇ ਥੱਲੇ।
ਕਿਹਦੇ ਥੱਲੇ?
ਵੈਗਨਾਰ।
ਇਹਦੇ ਥੱਲੇ।
ਹਾਂ, ਫਿਰ ਇਹਨਾਂ ਦੀ ਗੱਡੀ ਆ ਇਹ।
ਤੇ ਸਵਿਫਟ ਸਵਿਫਟ ਚੋਂ ਵੀ ਕੱਢਿਆ ਦੀ, ਪਿੱਛੇ ਜਿਹੜੀ ਸਵਿਫਟ ਖੜੀ ਉੱਧਰ।
ਉਹ ਉਹਨਾਂ ਨੂੰ ਨਹੀਂ ਪਤਾ ਜੀ, ਉਹ ਮੈਨੂੰ ਨਹੀਂ ਪਤਾ, ਮੈਂ ਤਾਂ ਉਰੇ ਖੜਾ।
ਹਾਂ, ਇਹ ਸਰਤਾਜ ਨੂੰ ਪਤਾ ਹੈ।
ਉਹ ਦੂਜੇ ਨੂੰ ਬੁਲਾ ਤੇਰੇ ਨੂੰ।
ਦੱਸ ਸਵਿਫਟ ਚੋਂ ਕਿੰਨੇ ਕੱਢਿਆ ਦੀ?
ਤੀਜੇ ਨੂੰ ਬੁਲਾ ਓਏ।
ਕ੍ਰਿਸ਼ ਨੇ ਕੱਢਿਆ ਸੀ।
ਨਾਂ ਲੈ ਕੇ ਤਾਂ ਜਲਦੀ ਖੁੱਲ ਕੇ ਬੋਲੋ।
ਕ੍ਰਿਸ਼ ਨੇ ਕੱਢਿਆ ਸੀ।
ਕਿਹਦੇ ਕਿਹੜੀ ਗੱਡੀ ਚੋਂ ਕੱਢਿਆ ਸੀ?
ਉਹ ਉੱਧਰ ਖੜੀ ਸੀ।
ਕੀ ਗੱਡੀ ਕਿਹੜੀ ਸੀ?
ਸਵਿਫਟ ਜੀ।
ਸਵਿਫਟ ਸੀ ਨਾ? ਨੰਬਰ ਪਤਾ ਹੈ? ਕਿੱਥੇ ਖੜੀ ਸੀ, ਕਿੱਥੇ ਖੜੀ ਸੀ? ਨਾਂ ਦੱਸ ਕਿਹੜੀ ਜਗ੍ਹਾ ਤੇ ਖੜੀ ਸੀ?
ਫਾਇਰ ਬ੍ਰਿਗੇਡ।
ਅੱਗੇ ਕੀ ਆ ਦੇ ਬਾਬੇ ਦਰਗਾਹ ਕੋਲੋਂ?
ਹਾਂਜੀ, ਦਰਗਾਹ ਕੋਲ।
ਸਵਿਫਟ ਗੱਡੀ ਚੋਂ।
ਹਾਂਜੀ।
ਹੋਰ ਕੌਣ ਸੀ ਨਾਲ ਉਦੋਂ?
ਉਦੋਂ ਤਾਂ ਇੱਕ ਲੱਲੀ ਸੀਗਾ।
ਲੱਲੀ ਸੀ, ਹਾਂ।
ਭਈ ਇਹ ਭਾਂਡੇ ਲੈ ਗਏ ਸਾਰੇ ਬਾਬਿਆਂ ਦੇ, ਜਿੰਨੇ ਵੀ ਆਪਣੇ ਕੋਲ ਦੇਗ ਸੀ ਨਾ, ਸਾਰੀ ਚੱਕ ਕੇ ਲੈ ਗਏ। ਮਹੱਲੇ ਦੀ ਕੰਮ ਆਇਆ ਕਰਦੀ ਤੀ ਉਹ, ਸਾਰੇ ਜਿੰਨੇ ਭਾਂਡੇ ਦੀ ਟੋਟਲ ਲੈ ਗਏ ਉਹ ਚੱਕ ਕੇ ਉਰੇ ਤੋਂ। ਮੇਰੀ ਗੱਡੀ ਚੱਕੀ ਗਈ ਆ ਪਿੱਛੇ ਆਪਣਾ ਹੁਣ ਹਫਤਾ ਪਹਿਲਾਂ ਉਰੇ ਤੋਂ ਨੋਨੀ ਦੇ ਈ ਬਾਈਕ ਦੀਆਂ ਬੈਟਰੀਆਂ ਕੱਢੀਆਂ ਗਈਆਂ ਨੇ। ਯਾਨੀ ਕਿ ਬਹੁਤ ਨੁਕਸਾਨ ਕਰ ਰਹੇ ਆ ਇਹ ਉਰੇ।
ਕਾਰਨ ਕੀ ਹੈ ਵੀ ਇਹ ਇਲਾਕਾ ਥੋੜਾ ਲੁੱਗਾ ਲੱਗਦਾ, ਤਾਂ ਕਰਕੇ ਇਹਨੂੰ ਨਿਸ਼ਾਨਾ
ਇਲਾਕਾ ਪਤਾ ਕੀ ਹੈ, ਇਹਦੇ ਚਾਰੋਂ ਪਾਸੇ ਰਸਤੇ ਹੈ। ਹੈਂ ਹੁਣ ਆਪਾਂ ਖੜਦਾ, ਆਪਾਂ ਰਾਤ ਨੂੰ ਆਰਾਮ ਹੀ ਕਰ ਸਕਦੇ ਹਾਂ, ਖੜਦਾ ਸਕਦੇ ਹਾਂ, ਸਾਰਾ ਦਿਨ ਕੰਮ ਕਰਦੇ ਆ। ਚੋਰਾਂ ਨੂੰ ਤਾਂ ਰਾਤ ਦਾ ਹੀ ਟਾਈਮ ਹੁੰਦਾ, ਚੋਰ ਤਾਂ ਰਾ- ਬਣੀ ਰਾ- ਰਾਤ ਵਾਸਤੇ ਆ, ਦਿਨੇ ਤਾਂ ਕੋਈ ਕਰਦਾ ਆ। ਇਹਨਾਂ ਦਾ ਪਟਵਾਰੀਆਂ ਦੀ ਵੀਹ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ ਕੱਢ ਕੇ ਲੈ ਕੇ ਚੱਕੀ ਤੋਂ ਰਾਤ। ਮੈਂ ਸਵੇਰੇ ਕਟਿੰਗ ਕਰਾਂਗਾ, ਉਹ ਦੱਸ ਰਹੇ ਸੀ ਕਿ ਸ਼ਟਰ ਤੋੜ ਕੇ ਲੈ ਗਏ। ਬਾਹਲਾ ਮਾਮਲਾ।
ਕਿੰਨੇ ਕੁ ਚਿਰ ਤੋਂ ਇਹ ਸਾਰਾ ਚੱਲ ਰਿਹਾ ਹੈ?
ਮੇਰੀ ਤਾਂ ਜੀ ਗੱਡੀ ਤੇਈ ਦੇ ਵਿੱਚ ਚੱਕੀ ਗਈ ਆ ਬੇਹੜਾ ਰੋਡ ਤੋਂ।
ਮਿਲ ਗਈ ਜੀ ਹੁਣ?
ਨਾ ਛੋਟੇ ਭਾਈ।
ਮਿਲੀ ਨਹੀਂ ਹੈਗੀ?
ਨਾ।
ਪੁਲਿਸ ਕੋਲ ਨਹੀਂ ਸ਼ਿਕਾਇਤ ਕੀਤੀ ਸੀ?
ਕੀਤੀ ਰਾਜੇ।
ਕੀ ਕਹਿੰਦੇ?
ਕਿਆ ਕਰਨਾ?
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਮੰਗਲ ਮਲਪੁਰੀ ਹੈ।
ਕੀ ਤੁਸੀਂ ਕਰਦੇ ਕੀ ਹੋ ਸਰ?
ਮੈਂ ਫਾਇਰ ਬ੍ਰਿਗੇਡ ਜੌਬ ਕਰਦਾ ਸੀ ਜੀ ਸਰ, ਤੁਹਾਡੇ ਕੋਲ ਤਾਂ ਰਿਹਾ ਮੈਂ।
ਇਹਨਾਂ ਕੋਲ ਦੱਸੋ ਸਾਰੀ ਇਹਨਾਂ ਨੂੰ।
ਨਹੀਂ ਹਾਂ ਹਾਂ ਨਹੀਂ।
ਮੈਨੂੰ ਤਾਂ ਪਤਾ ਹੈ।
ਨਰਿੰਦਰਪਾਲ ਸਿੰਘ ਹੈ ਜੀ। ਇਹ ਬਗੀਚੀ ਜੀਵਨ ਸਿੰਘ। ਭਾਜੀ ਮੇਰੇ ਨਾਲ ਤਾਂ ਇੱਕ ਮਹੀਨੇ ਤੋਂ ਹੋ ਰਿਹਾ, ਗੱਡੀ 'ਚੋਂ ਤੇਲ ਕੱਢਿਆ ਜਾ ਰਿਹਾ। ਭਾਜੀ ਦੋ ਵਾਰ ਤਾਂ ਟੈਂਕੀ ਫੁੱਲ ਸੀਗੀ, ਇੱਕ ਵਾਰ ਤਾਂ ਮਤਲਬ ਦੋ ਤਿੰਨ ਵਾਰ, ਕਦੀ ਦੋ ਹਜ਼ਾਰ ਦਾ ਪਵਾ ਲਿਆ, ਕਦੀ ਪੰਦਰਾਂ ਸੌ ਦਾ ਪਵਾ ਲਿਆ, ਐਂ ਪਵਾਇਆ ਤੇਲ ਰੋਜ਼ ਪਾਉਂਦਾ। ਦੋ ਵਾਰ ਤਾਂ ਟੈਂਕੀ ਫੁੱਲ ਕਰਾਈ ਹੈ, ਮੈਂ ਤੁਹਾਨੂੰ ਦੱਸਿਆ ਤਾਂ ਟੈਂਕੀ ਫੁੱਲ ਹੀ ਕਰਾਈ ਦੀ ਸੀਗੀ। ਜਦੋਂ ਆ ਚੋਰੀ ਹੋਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਫਿਰ ਕਦੀ ਪੰਦਰਾਂ ਸੌ ਦਾ ਪਵਾ ਲਿਆ, ਕਦੀ ਦੋ ਹਜ਼ਾਰ ਦਾ ਪਵਾ ਲਿਆ, ਐਂ ਪਵਾਇਆ ਤੇਲ।
ਇਹ ਤਾਂ ਪੜ੍ਹਦੇ ਨੇ ਜੀ ਮੁੰਡੇ, ਇਹ ਤਾਂ ਪੜ੍ਹਦੇ ਨੇ ਮੁੰਡੇ। ਰਾਤ ਨੂੰ ਆ ਕੇ ਗੱਡ- ਮਤਲਬ ਅਹ ਮੁੰਡਾ ਤਾਂ ਇੱਕ ਇੱਥੇ ਦਾ ਹੀ ਸੀਗਾ ਜਿਹਨੇ ਸਾਰਾ ਇਨਫੋਰਮ ਕੀਤਾ ਮੁੰਡਿਆਂ ਨੂੰ, ਨਾਲ ਲੱਗੇ ਨੇ ਜਿਹੜੇ ਬੰਦੇ, ਉਹ ਮੁੰਡਾ ਇੱਥੇ ਦਾ ਹੀ ਹੈ, ਮਹੱਲੇ ਦਾ ਹੀ ਹੈ। ਹਾਂਜੀ, ਉਹ ਦੱਸਦਾ ਸੀ ਉਹਨਾਂ ਨੂੰ। ਨਾਬਾਲਿਗ ਨੇ ਜੀ ਸਾਰੇ, ਕੋਈ ਪੰਦਰਾਂ ਸਾਲ ਦਾ, ਕੋਈ ਸਤਾਰਾਂ ਸਾਲ ਦਾ, ਨਾਬਾਲਿਗ, ਨਾਬਾਲਿਗ ਨੇ।
ਨਾਬਾਲਿਗ, ਨਾਬਾਲਿਗ, ਨਾਬਾਲਿਗ।
ਹਾਂਜੀ ਹਾਂ। ਅਸੀਂ।
ਪਹਿਲੀ ਗੱਲ ਤਾਂ ਅਸੀਂ ਇਹਨੂੰ ਕਾਬੂ ਬੜੀ ਮੁਸ਼ਕਲ ਕੀਤਾ ਜੀ, ਬੜਾ ਔਖਾ ਸੀ, ਰਾਤਾਂ ਨੂੰ ਨਾਕੇ ਲਾ ਲਾ ਕੇ ਇਹਨਾਂ ਨੂੰ ਫੜਿਆ। ਪਰ ਹੁਣ ਜਦੋਂ ਅਸੀਂ ਥਾਣੇ ਇਹਨਾਂ ਨੂੰ ਛੱਡਿਆ ਤਾਂ ਵਿੱਚੋਂ ਇੱਕ ਦੋ ਬੰਦੇ ਹੈਗੇ ਸਾਡੇ ਮੁਹੱਲੇ ਚੋਂ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ ਔਰ ਇਹਨਾਂ ਨੂੰ ਇਹ ਛਡਾਉਣਾ ਚਾਹੁੰਦੇ ਨੇ। ਸਿਰਫ ਬਹਾਨੇ ਸਿਰ ਵੀ ਛੱਡ ਦਿਓ, ਬਾਅਦ ਚ ਬੱਚੇ ਨੇ, ਇਹਨਾਂ ਨੂੰ ਮਾਫ ਕਰ ਦਿਓ, ਅੱਗੇ ਤੋਂ ਗਲਤੀ ਨਹੀਂ ਹੋਗੀ, ਗਰੰਟੀ ਲੈਂਦੇ ਆ। ਪਰ ਉਹ ਸਿਰਫ ਇਹਨਾਂ ਨੂੰ ਕਢਾਉਣ ਦਾ ਇੱਕ ਜਰੀਆ, ਹੋਰ ਕੁਝ ਨਹੀਂ ਹੈਗਾ। ਪਰ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਰਕਾਰ ਸਾਡੀ ਸਾਡਾ ਸਾਥ ਦੇਵੇ, ਸਾਨੂੰ ਆਹ ਕੰਮਾਂ ਤੋਂ ਬਚਾਵੇ, ਕਿਉਂਕਿ ਅੱਗ ਸਾਡੇ ਘਰ ਦੇ ਬਾਹਰ ਗੱਡੀ ਖੋਲ੍ਹੀ ਅਗਲਿਆਂ ਨੇ, ਕੱਲ੍ਹ ਨੂੰ ਸਾਡੇ ਘਰ ਵੜਨਗੇ, ਸਾਡੇ ਘਰ ਚੋਰੀਆਂ ਕਰਨਗੇ। ਸਾਡੀਆਂ ਲੇਡੀਜ਼ ਘਰੇ ਇਕੱਲੀਆਂ ਹੁੰਦੀਆਂ ਨੇ, ਉਹ ਕਿੱਥੇ ਜਾਣਗੀਆਂ ਅਗਰ ਇਹ ਘਰੇ ਵੜ ਗਏ ਤਾਂ? ਪਰ ਜਿਹੜੇ ਬੰਦੇ ਇਹਨਾਂ ਨਾਲ ਰਲੇ ਹੋਏ ਨੇ, ਉਹਨਾਂ ਨੂੰ ਵੀ ਅਲੱਗ ਕਰਨਾ ਬਹੁਤ ਜ਼ਰੂਰੀ ਹੈ। ਔਰ ਵੀ ਸਾਡੇ ਮੁਹੱਲੇ 'ਚ ਕਾਫੀ ਜ਼ਿਆਦਾ ਇੱਕ ਨਜਾਇਜ਼ ਕੰਮ ਹੁੰਦੇ ਨੇ, ਉਹਦਾ ਵੀ ਖੁਲਾਸਾ ਜਲਦੀ ਕਰਾਂਗੇ ਅਸੀਂ। ਅਪਰੋਕਸੀਮੇਟਲੀ ਸਾਡੇ ਮੁਹੱਲੇ 'ਚ ਤਾਂ ਇਹ ਮਹੀਨੇ ਤੋਂ ਆਏ ਨੇ। ਨਾ ਨਾ ਕਰਦੇ ਇਹਨਾਂ ਨੇ ਸਾਡੇ ਮੁਹੱਲੇ 'ਚੋਂ ਘੱਟੋ ਘੱਟ ਪੰਦਰਾਂ ਵੀਹ ਵਾਰ ਤਾਂ ਹੀ ਤੇਲ ਕੱਢਿਆ। ਇਹਨਾਂ ਭਾਈ ਸਾਹਿਬ ਦੀ ਗੱਡੀ 'ਚੋਂ ਛੇ ਵਾਰ ਨਿਕਲਿਆ। ਕਈ ਗੱਡੀਆਂ ਐਸੀਆਂ ਨੇ ਕਿ ਚਾਰ ਵਾਰ, ਤਿੰਨ ਵਾਰੀ। ਔਰ ਜਿਹੜਾ ਉਹ ਲੜਕਾ ਸਰਦਾਰ, ਉਹ ਸਾਡੇ ਮੁਹੱਲੇ ਦਾ ਇਨਫਾਰਮਰ ਹੈ, ਉਹਨੂੰ ਸਭ ਕੁਝ ਪਤਾ ਹੈ ਗੱਡੀ ਕਿਹਦੀ ਹੈ, ਕੌਣ ਉਹਦਾ ਮਾਲਕ ਹੈ। ਹਾਂਜੀ ਹਾਂ, ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਹੈ, ਦੋਨਾਂ ਨੇ ਬਿਆਨ ਦਿੱਤਾ ਜੀ ਵੀ ਅਸੀਂ ਚੋਰੀਆਂ ਕੀਤੀਆਂ ਨੇ, ਸਾਡੇ ਨਾਲ ਕਿਹੜੇ ਕਿਹੜੇ ਬੰਦੇ ਨੇ, ਸਭ ਇਹਨਾਂ ਨੇ ਆਪਣੇ ਮਨਜ਼ੂਰ ਕੀਤਾ।
ਮੇਰਾ ਨਾਮ ਲਾਲੀ ਹੈ ਜੀ। ਹੋ ਗਿਆ ਮਹੀਨਾ ਸਾਰਾ ਹੋ ਚੱਲਿਆ ਜੀ। ਹਾਂ ਜੀ, ਪਰੇਸ਼ਾਨ ਹੋ ਰਹੇ ਬਹੁਤ ਜ਼ਿਆਦਾ ਅਸੀਂ। ਸਾ ਮੇਰਾ ਤਾਂ ਫਸਟ ਟਾਈਮ ਨਿਕਲਿਆ ਜੀ, ਬਾਕੀ ਗੱਡੀਆਂ ਦਾ ਦੋ ਦੋ ਤਿੰਨ ਤਿੰਨ ਵਾਰੀ, ਜਿਵੇਂ ਬਾਈ ਜੀ ਨੇ ਦੱਸਿਆ। ਮੇਰੇ ਨਾਲ ਪਹਿਲੀ ਵਾਰੀ ਹੋਇਆ, ਇਹਨਾਂ ਦਾ ਦੋ ਤਿੰਨ ਵਾਰੀ ਇਹਨਾਂ ਦਾ ਹੋ ਗਿਆ। ਉੱਧਰ ਵੀ ਗੱਡੀਆਂ ਖੜ੍ਹਦੀਆਂ, ਉਹਨਾਂ ਦਾ ਵੀ ਹੋ ਕਾਫੀ ਟਾਈਮ ਕਾਫੀ ਵਾਰੀ ਹੋ ਚੁੱਕਿਆ। ਹਾਂਜੀ, ਕੈਮਰੇ 'ਚ ਆ ਗਿਆ ਨਾ, ਕਿਉਂਕਿ ਇੱਕ ਮਹੱਲੇ ਇੱਕ ਮੁੰਡਾ ਸਾਡੇ ਮਹੱਲੇ ਦਾ ਹੀ ਸੀ। ਹੁਣ ਸਾਡੇ ਮਹੱਲੇ ਦਾ ਬੰਦਾ ਉਹ ਸਾਨੂੰ ਪਛਾਣ ਹੋਊਗੀ ਨਾ, ਕੈਮਰੇ 'ਚ ਆ ਗਿਆ, ਉਹਨੂੰ ਫੜ ਲਿਆ ਸੀ। ਫਿਰ ਉਹਨੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਦੱਸਿਆ। ਹਾਂ, ਵੀ ਫਿਲਹਾਲ ਇਹ ਭਾਜੀ ਹੈਗਾ ਤਾਂ ਪੂਰਾ ਗੈਂਗ ਹੈ ਇਹ, ਪਕੜ 'ਚ ਦੋ ਤਿੰਨ ਜਣੇ ਆਏ ਆ ਹਜੇ ਤੱਕ। ਹਾਂ, ਪੂਰਾ ਜਿਹੜੇ ਸ਼ਹਿਰ ਚੋਰੀਆਂ ਹੋ ਰਹੀਆਂ ਨੇ ਟੋਟਲੀ, ਪੂਰਾ ਇਕੱਲਾ ਦੋ ਜਣਿਆਂ ਦਾ ਕੰਮ ਨਹੀਂ, ਘੱਟੋ ਘੱਟ ਚਾਲੀ ਪੰਜਾਹ ਜਣੇ ਨੇ ਇਹ, ਜਿਹੜੇ ਕਿ ਤੇਲ ਵੀ ਕੱਢਦੇ ਆ, ਦੁਕਾਨਾਂ ਦੁਕਾਨਾਂ ਵੀ ਲੁੱਟਦੇ ਆ, ਘਰਾਂ 'ਚ ਵੀ ਵੜਦੇ ਆ, ਐਵੇਂ ਹੈ।